ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ?
ਠੀਕ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਇੱਕ ਫਿਰੋਜ਼ਪੁਰ ਜ਼ਿਲ੍ਹੇ ਦਾ ਤੇ ਇੱਕ ਫਰੀਦਕੋਟ ਜ਼ਿਲ੍ਹੇ ਦਾ, ਪਰ ਆਪਾਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਭੋਲੂ ਵਾਲੇ ਦੇ ਵਿੱਚ ਤੁੰਬੜਪੰਨ ਦੇ ਗੁਆਂਢੀ ਪਿੰਡ ਦੇ ਵਿੱਚ ਮਿੱਤਰੋ ਮੌਜੂਦ ਹਾਂ। ਇੱਕ ਬਹੁਤ ਸੋਹਣੀ ਚਿੱਟੇ ਮੂੰਹ ਵਾਲੀ ਵਹਿੜ ਤੁਹਾਨੂੰ ਦਿਖਾਉਣੀ ਆ ਮਿੱਤਰੋ। ਦੁੱਧ ਵੀ ਚੰਗਾ ਹੁੰਦਾ ਇਹਨਾਂ ਗਾਈਆਂ ਦਾ, ਕਿਉਂਕਿ ਇਹ ਗਾਂ ਪੱਖ ਬਹੁਤ ਚੰਗੇ ਰੱਖਦੀਆਂ। ਇਹਨਾਂ ਗਾਈਆਂ ਦੀ ਮਾਰਕੀਟ ਦੇ ਵਿੱਚ ਮੰਗ ਆ। ਚੰਗਾ ਦੁੱਧ ਇਸ ਟਾਈਮ ਇਹਦੇ ਥੱਲੇ ਆ, ਬੱਚਾ ਮਰਿਆ ਹੋਇਆ, ਬੱਚਾ ਹੈ ਨਹੀਂ ਕਹਿੰਦਾ ਕਰਮਾਂ ਵਾਲੀ ਦਾ, ਥੋੜੇ ਟਾਈਮ ਦੀ ਸੂਈ ਆ। ਕਿੰਨੇ ਦੁੱਧ ਤੇ ਚੱਲਦੀ ਆ, ਆਪਾਂ ਘਰੇਲੂ ਜਿਮੀਦਾਰ ਪਰਿਵਾਰ ਦੇ ਘਰੋਂ ਵੀਡੀਓ ਬਣਾ ਰਹੇ ਆ ਮਿੱਤਰੋ। ਆਓ ਕਰਦੇ ਆ ਬਾਈ ਦੇ ਨਾਲ ਗੱਲਬਾਤ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਆ ਮਹਾਰਾਜ ਜੀ?
ਠੀਕ ਠਾਕ, ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸੁਣਾਓ ਜੀ।
ਹਾਂ, ਵਧੀਆ, ਠੀਕ ਠਾਕ ਜੀ।
ਚਲੋ ਸ਼ੁਕਰ ਆ ਰੱਬ ਦਾ। ਅੱਛਾ, ਨਾਮ ਦੱਸ ਦਈਏ ਕਿਰਾਂ ਦੀ ਜੀ?
ਹਾਂਜੀ।
ਆਪਣਾ ਨਾਮ ਦੱਸ ਦਈਏ।
ਨਾਮ ਮੇਰਾ ਬਾਈ ਸ਼ੀਰਾ ਸਿੰਘ ਆ ਤੇ ਸਨ ਆਫ ਮੁਕੰਦ ਸਿੰਘ ਆ ਜੀ।
ਸਾਨਾ ਮੁਕੰਦ ਸਿੰਘ, ਗੁਰਦੁਆਰਾ ਸਾਹਿਬ ਦੇ ਕੋਲ ਹੀ ਘਰ ਆ ਗਿਆ ਆਪਣਾ।
ਹਾਂਜੀ। ਹਾਂਜੀ, ਇਹ ਗੁਰਦੁਆਰਾ ਦਾ ਗੁਰਦੁਆਰਾ ਨਾਲ ਲੱਗਦਾ ਜੀ।
ਹਾਂ ਠੀਕ ਹੈ ਮਹਾਰਾਜ ਜੀ। ਅੱਛਾ, ਆਪਾਂ ਗਾਂ ਵੇਚਣੀ ਆ ਇੱਕ, ਹਨਾ ਜੀ?
ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੋਈ ਆ?
ਇਹ ਪਹਿਲਾ ਹੀ ਹੈ ਜੀ।
ਪਹਿਲਾਂ ਨਹੀਂ ਸੂਈ ਹੋਈ ਆ।
ਹਾਂ,
ਕਿੰਨਾ ਟਾਈਮ ਹੋ ਗਿਆ ਹੋਊਗਾ ਬਾਈ ਸੂਈ ਨੂੰ ਇਹਨੂੰ?
ਸੂਈ ਨੂੰ 2.5 ਮਹੀਨੇ ਹੋ ਗਏ ਜੀ।
2.5 ਮਹੀਨੇ ਹੋ ਗਏ। ਬੱਚਾ ਫਿਰ ਇਹਦਾ ਹੈ ਨਹੀਂਗਾ ਜੀ?
ਬੱਚਾ ਹੈ ਨਹੀਂ, ਬੱਚਾ ਮਰ ਗਿਆ ਸੀਗਾ ਜੀ। ਬੱਚਾ ਬੱਚਾ ਹੀ ਸੀਗਾ ਜੀ।
ਕਿੰਨੇ ਕੁ ਟਾਈਮ ਬਾਅਦ ਮਰ ਗਿਆ ਜੀ ਫਿਰ ਬੱਚਾ?
ਹੈਂ,
ਕਿੰਨੇ ਕੁ ਟਾਈਮ ਬਾਅਦ ਮਰ ਗਿਆ?
ਬੱਚਾ ਜੀ 1.5 ਕੁ ਮਹੀਨੇ ਬਾਅਦ ਮਰ ਗਿਆ ਜੀ।
ਬੱਚਾ ਹੋਣਾ ਹਨਾ?
ਹਾਂਜੀ, ਬੱਚਾ ਸੀਗਾ। ਬੱਚੇ ਦੀ ਥੋੜੀ ਕਹੇ ਕੇਅਰ ਵੀ ਘੱਟ ਹੁੰਦੀ ਹੈ।
ਠੀਕ ਹੈ ਜੀ। ਹਾਂ ਫਿਰ ਤਾਂ ਗੱਲ ਇਹੀ ਗੱਲ ਹੁੰਦੀ।
ਹਾਂ ਬਾਈ, ਬਹੁਤ ਵਧੀਆ, ਜਿਹੜਾ ਮਰਜ਼ੀ ਚੋਲੇ, ਨਿਆਣਾ ਪਾ ਕੇ ਚੋਈਦੀ ਆ।
ਅੱਛਾ, ਉਂਝ ਚੋਣ ਚਾਣ ਨੂੰ ਠੰਡੀ ਸੀਲ ਆ ਜੀ? ਜਿਹੜਾ ਮਰਜ਼ੀ ਚੋਲੇ। ਠੀਕ ਹੈ ਬਾਈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਵਧੀਆ ਦੁੱਧ ਵਧੀਆ ਹੈਗਾ ਜੀ।
ਦੁੱਧ ਵੀ ਠੀਕ ਹੈ। ਦੁੱਧ ਹੁਣ ਕਿੰਨਾ ਚਵਾਉਂਦੀ ਹੈ ਇਸ ਟਾਈਮ?
ਹਾਂ, ਦੁੱਧ ਬਾਈ ਇਹ ਇੱਕ ਡੰਗ ਦਾ 6 ਕਿਲੋ ਆ, ਟੋਟਲ 12 ਕਿਲੋ ਆ।
12 ਕਿਲੋ ਦੁੱਧ ਦੋਵਾਂ ਡੰਗਾਂ ਦੇ ਥੱਲੇ ਹੈਗਾ।
ਹਾਂਜੀ।
ਵੀ ਮੰਨ ਲਓ ਕਹਿ ਸਕਦੇ ਵੀ ਆਉਂਦੇ ਸੂਏ ਨੂੰ ਵਾਧੇ ਵਾਲੀ ਚੀਜ਼ ਹੈ, ਘਾਟੇ ਵਾਲੀ?
ਹਾਂ, ਵਧੂਗੀ ਜੀ, ਘਟਦੀ ਨਹੀਂ ਜੀ। ਸਾਡੀ ਥੋੜੀ ਜੀ ਬਾਈ ਖੁਰਾਕ ਖਰੂਕ ਦਾ ਵੀ ਅਜੇ ਉਹੋ ਜਿਹਾ ਹੀ ਆ, ਤੇ ਬਾਅਦ ਖੁਰਾਕ ਕੋਈ ਪਾ ਕੇ ਵੱਧ ਵੀ ਚੋ ਸਕਦਾ।
ਹਾਂ, ਜੇ ਕੋਈ ਪੂਰੀ ਤੋਂ ਸੇਵਾ ਟਿਕਾ ਕੇ ਕਰੂ 14-15 ਕਿਲੋ ਦੁੱਧ ਦੇ ਦੂਗੀ ਗਾਂ, ਹਨਾ?
ਹਾਂ ਹਾਂ ਹਾਂਜੀ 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 ਹਾਂਜੀ।
ਠੀਕ ਹੈ। ਅੱਛਾ, ਰੇਟ ਕੀ ਰਹੂਗਾ ਮਹਾਰਾਜ ਜੀ ਇਹਦਾ?
ਰੇਟ ਜੀ ਆਪਾਂ 40,000 ਮੰਗਦੇ ਆਂ। ਹਾਂ, ਥੋੜਾ ਘਣਾ ਮਾਨਕ ਤਾਂ ਕਰ ਦਿਆਂਗੇ ਜੀ, ਥੋੜਾ ਕਰ ਦਿਆਂਗੇ।
40,000 ਰੁਪਏ ਮੁੱਲ, ਮਾਨਤਨ ਹੋ ਜੂ ਮੌਕੇ ਥੋੜਾ ਬਹੁਤ। ਠੀਕ ਹੈ ਜੀ, ਠੀਕ ਹੈ। ਅੱਛਾ, ਨੰਬਰ ਕਿੰਨਾ ਆ ਗਿਆ ਆਪਣਾ ਜੀ?
ਨੰਬਰ ਹੈਗਾ ਜੀ 84377 07119।
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
84377 07119।
ਜੀ ਠੀਕ ਹੈ ਜੀ, ਤੋਰ ਦਿਓ ਹੁਣ, ਖੋਲ ਦਿਓ ਮਾੜਾ ਇਹਨੂੰ ਜੀ। ਲੈ ਮਿੱਤਰੋ, ਪਹਿਲਾ ਸੂਆ ਸੂਈ ਹੋਈ ਆ, 2.5 ਮਹੀਨਿਆਂ ਦੀ ਸੂਈ ਆ, 1.5 ਮਹੀਨੇ ਬਾਅਦ ਬੱਚਾ ਸੀਗਾ ਉਹ ਚਲਾਣੇ ਪਾ ਗਿਆ ਇਹਦਾ। 12 ਕਿਲੋ ਦੁੱਧ ਇੱਕ ਨਾਰਮਲ ਸੇਵਾ ਦੇ ਉੱਤੇ ਆ। ਜੇ ਤੁਸੀਂ ਟਿਕਾਣੇ ਦੀ ਇਹਨੂੰ ਫੀਡ ਪਾ ਲਈ ਨਾ ਵੈੜ 15 ਕਿਲੋ ਦੁੱਧ ਦੇਈ ਜਾਊਗੀ ਹੱਸ ਕੇ, ਕਿਉਂਕਿ ਵੈੜ ਦੁੱਧ ਵਾਲੀ ਆ, ਥੱਲੋਂ ਥੱਲੋਂ ਖਰੀ ਆ ਜਿੰਨੀ ਹੈਗੀ। ਕਰਮਾਂ ਵਾਲੀ ਸੋਹਣਾ ਥਣ ਲੇਵਾ ਲੱਗਾ ਹੋਇਆ ਬਈ ਮਿੱਤਰੋ ਜਿੰਨਾ ਹੈਗਾ। ਬਾਕੀ ਉਂਝ ਵੀ ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਸੋਹਣੀ ਸੁਨੱਖੀ, ਗਾਂ ਨੂੰ ਰੁਪਈਆਂ ਵਾਲੀ ਵੈੜ ਆ। ਘਾਟੇ ਵਾਲਾ ਸੌਦਾ ਨਹੀਂਗਾ, ਵਧਣਾ ਹੀ ਇਹਨੇ ਗਾਂ ਨੂੰ, ਕਿਉਂਕਿ ਹੀਟ ਦੇ ਵਿੱਚ ਆਈ ਹਜੇ ਇੱਕ ਅੱਧੀ ਟੀਕਾ ਭਰਾਇਆ ਕਿ ਨਹੀਂ ਮਹਾਰਾਜ?
ਹਾਂਜੀ।
ਇਹਨੂੰ ਟੀਕਾ ਭਰਾਇਆ ਹਜੇ ਕਿ ਨਹੀਂ?
ਇਹ ਟੀਕਾ ਤਾਂ ਭਰਾਇਆ ਜੀ, ਥੋੜੇ ਦਿਨ ਹੀ ਹੋ ਗਏ ਭਰਾਏ ਨੂੰ ਜੀ।
ਕਿੰਨੇ ਕੁ ਦਿਨ ਹੋ ਗਏ ਹੋਣਗੇ?
ਬਸ 15 ਕੁ ਦਿਨ ਹੀ ਹੋਏ ਹੋਣੇ ਜੀ।
ਠੀਕ ਹੈ ਬਾਈ, ਠੀਕ ਹੈ ਬਾਈ। ਲੈ ਮਿੱਤਰੋ, AI ਵੀ ਇਹਦੀ ਕਰਮ ਵਾਲੀ ਦੀ ਹੋਈ ਹੋਈ ਆ 15 ਕੁ ਦਿਨ। ਤੁਹਾਡੀ ਅੱਗੇ ਕਿਸਮਤ, ਤੁਸੀਂ ਵਿਹਲੀ ਮੰਨ ਕੇ ਲੈਣੀ, ਕਿਉਂ ਜੀ? ਤੇ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਰੇਟ 40,000 ਰੁਪਈਆ ਵਾ। ਗੁਰਦੁਆਰਾ ਸਾਹਿਬ ਦੇ ਕੋਲੇ ਬਾਈ ਹੁਣਾਂ ਦਾ ਘਰ ਆ ਤੇ ਨੰਬਰ ਸ਼ੀਰਾ ਬਾਈ ਦਾ ਨਾਮ ਆ, ਹਨਾ ਜੀ?
ਹਾਂਜੀ ਹਾਂਜੀ।
ਤੇ ਮੁਕੰਦ ਸਿੰਘ ਬਾਪੂ ਦਾ ਨਾਮ ਆ ਜੀ।
ਹਾਂਜੀ, ਬਾਪੂ ਸੁਰਗਵਾਸ ਆ ਜੀ।
ਠੀਕ ਹੈ ਜੀ। ਲੈ ਮਿੱਤਰੋ, ਸਵਰਗਵਾਸੀ ਬਾਪੂ ਮੁਕੰਦ ਸਿੰਘ ਦੇ ਘਰਾਂ ਦੇ ਵਿੱਚੋਂ ਹੀ ਵੀਡੀਓ ਕਵਰ ਕੀਤੀ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ।